ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨ ਆ ਜੋ ਲੈ ਕੇ ਆਈ ਹਾਂ, ਇਹ ਤੁਹਾਨੂੰ ਆਲ ਓਵਰ ਪ੍ਰਿੰਟਡ ਪੰਜ ਮੀਟਰ ਦਾ ਸੂਟ ਮਿਲੇਗਾ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ, ਰੰਗ ਬਹੁਤ ਪਿਆਰੇ ਨੇ। ਇਹ ਤੁਹਾਨੂੰ ਆਲ ਓਵਰ ਸੂਟ ਇੱਕ ਮਿਲੇਗਾ ਪੰਜ ਸੌ ਦਸ ਰੁਪਿਆਂ ਦੇ ਵਿੱਚ। ਜ਼ਿਆਦਾ ਸੂਟ ਬਾਈ ਕਰਨ ਲਈ ਇਹਨਾਂ ਤੇ ਹੋਰ ਜ਼ਿਆਦਾ ਆਫਰ ਹੈ। ਅਗਰ ਉਹ ਕੁਐਰੀ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਤਾਂ ਮੈਂ ਆਪਣਾ ਨੰਬਰ six two three nine two four five seven five ਜੋ ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸੂਟ ਸਾਰੇ ਅਵੇਲੇਬਲ ਨੇ, ਬ੍ਰਾਂਡਡ ਕਲੈਕਸ਼ਨਾਂ ਨੇ, ਡਿਜ਼ਾਈਨਰ ਕਲੈਕਸ਼ਨਾਂ ਨੇ, ਬਹੁਤ ਪਿਆਰੀਆਂ ਸੋਹਣੀਆਂ ਤੇ ਨਵੇਂ ਨਵੇਂ ਰੰਗਾਂ ਦੇ ਨਾਲ ਆਈਆਂ ਨੇ। ਇਹ ਵਾਲੇ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਅੱਠ ਸੌ ਤੀਹ ਰੁਪਿਆਂ ਦੇ ਵਿੱਚ ਦੋ ਸੂਟ ਮਿਲਣਗੇ। ਇਹ ਜਿਹੜੀਆਂ ਕੰਟੀਨਿਊ ਕਲੈਕਸ਼ਨਾਂ ਚੱਲ ਰਹੀਆਂ, ਡਿਜੀਟਲ ਪ੍ਰਿੰਟਰ ਪਾਕਿਸਤਾਨੀ ਸਟਾਈਲ ਦਾ ਮਸਲੀਨ ਕਾਟਨ ਦਾ ਟੌਪ ਹੈ, ਫਰੰਟ ਤੇ ਤੇ ਬੈਕ ਤੇ ਦੋਨੋਂ ਤੇ ਪ੍ਰਿੰਟ ਹੈ। ਮੈਚਿੰਗ ਪਲੇਨ ਮਸਲੀਨ ਕਾਟਨ ਦਾ ਬਾਟਮ ਆਏਗਾ ਤੇ ਡਿਜੀਟਲ ਪ੍ਰਿੰਟਡ ਸੌਫਟ ਮਸਲੀਨ ਦਾ ਦੁਪੱਟਾ ਆਏਗਾ। ਪ੍ਰਾਈਸ ਇਹਦਾ ਅੱਠ ਸੌ ਤੀਹ ਰੁਪਿਆਂ ਦੇ ਵਿੱਚ ਦੋ ਸੂਟ ਤੁਹਾਨੂੰ ਮਿਲ ਜਾਣਗੇ। ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ six two three nine two four five seven five ਜੋ ਦਿੱਤਾ ਆ, ਉਸ ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਇਹ ਵਾਲੇ ਜਿਹੜੇ ਸੂਟ ਹੈ ਬਲੈਕ ਐਂਡ ਵਾਈਟ ਦੇ ਨਵੇਂ ਆਏ ਨੇ, ਬਹੁਤ ਪਿਆਰੇ ਮਤਲਬ ਕੰਟਰਾਸਟ ਬਣਾਏ ਨੇ, ਬਲੈਕ ਐਂਡ ਵਾਈਟ the he contrast ਹੈ। ਇਹ ਤੁਹਾਨੂੰ ਸੱਤ ਸੌ ਪੰਜ ਰੁਪਿਆਂ ਦੇ ਵਿੱਚ ਇੱਕ ਸੂਟ ਮਿਲੇਗਾ। ਬਲੈਕ ਐਂਡ ਵਾਈਟ he collection ਹੈ, ਟੌਪ ਪਿਓਰ ਕਾਟਨ ਦਾ, ਬਹੁਤ ਬੜਾ ਹੀ ਪਿਆਰਾ ਥਰੈਡ ਵਰਕ ਹੋਇਆ ਹੈ, ਕੱਟ ਵਰਕ ਹੈ, ਦਾਮਨ ਤੇ ਵੀ ਕੱਟ ਵਰਕ ਹੈ। ਸੱਤ ਸੌ ਪੰਜ ਰੁਪਏ ਵਿੱਚ ਇੱਕ ਸੂਟ। ਇਹ ਜਿਹੜੀਆਂ ਕਲੈਕਸ਼ਨਾਂ ਨੇ ਆਲਵੇਜ਼ ਟ੍ਰੈਂਡ ਵਿੱਚ ਰਹਿੰਦੀਆਂ ਨੇ, ਇਹ ਤਾਂ ਮਤਲਬ ਕਿ ਹਮੇਸ਼ਾ ਸਾਰੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਸਿਰਫ ਤੇ ਸਿਰਫ ਪਹਿਲੇ ਆਈਆਂ ਸੀ ਸਾਢੇ ਸੱਤ ਸੌ ਵਿੱਚ ਤੇ ਹੁਣ ਇਹ ਆਈਆਂ ਨੇ ਸਿਰਫ ਤੇ ਸਿਰਫ ਸੱਤ ਸੌ ਪੰਜ ਰੁਪਿਆਂ ਦੇ ਵਿੱਚ ਦੋ ਸੂਟ ਤੁਸੀਂ ਬਾਈ ਕਰ ਸਕਦੇ ਹੋ ਆਪਣੀ ਚੋਇਸ 'ਤੇ, ਚਾਹੇ ਉਹ ਸੇਮ ਕਰ ਲਓ, ਚਾਹੇ ਉਹ ਡਿਫਰੈਂਟ ਡਿਫਰੈਂਟ ਕਰ ਲਓ, ਉਹ ਤੁਹਾਡੀ ਚੋਇਸ ਹੈ। ਪ੍ਰਾਈਜ਼ ਇਹਨਾਂ ਦਾ ਸੱਤ ਸੌ ਪੰਜ ਰੁਪਏ ਆ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਮੈਂ ਆਪਣਾ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਸਟੇਟਸ ਵੇਖਣਾ ਤਾਂ ਹੀ ਮੈਨੂੰ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਅੱਜ ਵਾਲੀਆਂ ਸਾਰੀਆਂ ਕਲੈਕਸ਼ਨਾਂ ਅਵੇਲੇਬਲ ਨੇ। ਕੋਈ ਵੀ ਕੁਐਰੀ ਹੈ, ਬਾਈ ਕਰਨਾ ਜਾਂ ਕਿਸੇ ਵੀ ਤਰ੍ਹਾਂ ਦੇ ਸੂਟ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.